ਸਾਬਕਾ cm charanjit singh channi ਅੱਜਕੱਲ ਚਮਕੌਰ ਸਾਹਿਬ ਵੱਲ ਨਜ਼ਰ ਆ ਰਹੇ ਆ। ਕਦੀ ਮੋਰਿੰਡਾ ਤੇ ਕਦੀ ਚਮਕੌਰ ਸਾਹਿਬ charanjit singh channi ਪ੍ਰਚਾਰ ਕਰਦੇ ਨਜ਼ਰ ਆ ਰਹੇ ਆ। ਲੰਘੇ ਦਿਨੀ ਤਸਵੀਰਾਂ ਸਾਹਮਣੇ ਆਈਆਂ, ਕਾਂਗਰਸ ਪਾਰਟੀ ਦੇ ਵਿੱਚ ਵੱਡੀ ਸ਼ਮੂਲੀਅਤ ਵੀ ਕਰਵਾਈ। ਉੱਥੇ ਯਾਨੀ ਕਿ ਮੋਰਿੰਡੇ ਵਿਖੇ charanjit singh channi Bikram Singh Majithia ਮਾਮਲੇ ਦੇ ਉੱਤੇ ਬੋਲਦੇ ਵੀ ਨਜ਼ਰ ਆਏ। ਹੁਣ ਇੱਕ ਸਿਆਸੀ ਲੀਡਰ ਵਾਸਤੇ ਚੰਗੀ ਗੱਲ ਹੈ, ਪਾਰਟੀ ਨੂੰ ਸਟਰੋਂਗ ਕੀਤਾ ਜਾ ਰਿਹਾ ਹੈ, ਪਰ charanjit singh channi ਦੇ ਮੋਰਿੰਡਾ ਜਾਂ ਚਮਕੌਰ ਸਾਹਿਬ ਨਜ਼ਦੀਕ ਫੇਰੇ ਬਹੁਤ ਕੁਝ ਬਿਆਨ ਕਰ ਰਹੇ ਨੇ। ਜੇ ਆਪਾਂ ਭੁੱਲੀਏ ਨਾ ਤਾਂ 2022 ਦੇ ਵਿੱਚ ਚਮਕੌਰ ਸਾਹਿਬ ਤੋਂ charanjit singh channi ਚੋਣ ਲੜਦੇ ਨੇ, ਜੋ ਹਾਰ ਜਾਂਦੇ ਨੇ। ਯਾਨੀ ਕਿ charanjit singh channi ਦਾ ਜਿਹੜਾ ਆਪਣਾ ਹਲਕਾ ਰਿਹਾ ਉਹ ਚਮਕੌਰ ਸਾਹਿਬ ਰਿਹਾ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਪਰ ਅਜੇ ਇਸ ਵੇਲੇ charanjit singh channi Jalandhar ਤੋਂ MP ਨੇ। ਜਲੰਧਰ ਤੋਂ ਵੱਡੇ ਮਾਰਜਨ ਦੇ ਨਾਲ charanjit singh channi ਨੇ ਜਿੱਤ ਹਾਸਲ ਕੀਤੀ ਔਰ MP ਬਣੇ। ਸਵਾਲ ਹੁਣ ਇਹ ਖੜਾ ਹੋ ਰਿਹਾ ਹੈ ਕਿ ਕੀ charanjit singh channi ਨੂੰ ਜਲੰਧਰ ਭੁੱਲ ਗਿਆ? ਐਵੇਂ ਤਾਂ ਵੀ ਕਿਹਾ ਜਾ ਰਿਹਾ ਕਿਉਂਕਿ ਚਮਕੌਰ ਸਾਹਿਬ charanjit singh channi ਦਾ ਵਿਧਾਨ ਸਭਾ ਹਲਕਾ ਰਹਿ ਚੁੱਕਿਆ ਹੈ। ਵਿਧਾਨ ਸਭਾ ਚੋਣਾਂ ਚਮਕੌਰ ਸਾਹਿਬ ਤੋਂ charanjit singh channi ਲੜ ਚੁੱਕੇ ਨੇ। ਕੀ charanjit singh channi ਦਾ ਚਮਕੌਰ ਸਾਹਿਬ ਨਜ਼ਦੀਕ ਜਾਣਾ ਇਹ ਕਿਤੇ 2027 ਦੀ ਤਿਆਰੀ ਤਾਂ ਨਹੀਂ ਹੋ ਰਹੀ? ਇਹ ਇੱਕ ਆਵਾਜ਼ ਗੂੰਜਣ ਲੱਗ ਗਈ ਹੈ। charanjit singh channi ਕੀ 2027 ਦੇ ਵਿੱਚ ਵਿਧਾਨ ਸਭਾ ਚੋਣ ਲੜਨੀ ਚਾਹੁੰਦੇ ਨੇ? ਹਾਲਾਂਕਿ charanjit singh channi MP ਨੇ, ਲੋਕ ਸਭਾ MP ਨੇ, ਜਲੰਧਰ ਤੋਂ ਲੋਕ ਸਭਾ ਸੀਟ ਦੇ ਉੱਤੇ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ ਔਰ MP Jalandhar ਤੋਂ charanjit singh channi ਨੇ। ਪਰ ਦੂਜੇ ਪਾਸੇ charanjit singh channi ਨੂੰ ਲੈ ਕੇ ਹੁਣ ਸਵਾਲ ਖੜੇ ਹੋਣ ਲੱਗ ਗਏ ਕਿ ਕੀ charanjit singh channi Vidhan Sabha ਚੋਣ ਲੜਨੀ ਚਾਹੁੰਦੇ ਨੇ 2027 ਦੀ? ਕੀ ਉਸ ਵਾਸਤੇ charanjit singh channi ਤਿਆਰੀ ਕਰ ਰਹੇ ਨੇ? ਹਾਲਾਂਕਿ charanjit singh channi ਦਾ ਆਧਾਰ ਜਿਹੜਾ ਆ ਉਹ ਬੇਸ਼ੱਕ ਵਧਿਆ, ਅੱਗੇ ਨਾਲੋਂ ਕਾਫੀ ਜ਼ਿਆਦਾ ਵਧਿਆ। ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਵਿੱਚ charanjit singh channi ਪ੍ਰਚਾਰ ਕਰਦੇ ਰਹੇ, ਇੱਥੋਂ ਤੱਕ ਕਿ ਜਲੰਧਰ ਤੋਂ MP ਬਣੇ। ਇੱਕ ਵੱਡਾ ਨਾਮ charanjit singh channi ਸਾਬਕਾ ਮੁੱਖ ਮੰਤਰੀ ਹੋਣ ਦਾ ਅਹੁਦਾ ਉਹਨਾਂ ਦੇ ਨਾਲ ਜੁੜਿਆ ਹੋਇਆ। ਔਰ charanjit singh channi ਬੜੇ ਬੇਬਾਕ ਅੰਦਾਜ਼ ਦੇ ਲਈ ਜਾਣੇ ਜਾਂਦੇ ਆ। ਲੋਕ ਸਭਾ ਦੇ ਵਿੱਚ charanjit singh channi ਨੇ ਜਿਸ ਤਰ੍ਹਾਂ ਆਵਾਜ਼ ਬੁਲੰਦ ਕੀਤੀ, ਲੋਕ ਉਸ ਰਵੱਈਏ ਦੇ ਕਾਇਲ ਹੋ ਗਏ। ਪਰ ਤਾਂ ਵੀ ਹੁਣ ਇਹ ਸਵਾਲ ਖੜੇ ਹੋ ਰਹੇ ਆ ਕਿ ਕੀ charanjit singh channi Chamkaur Sahib seat ਵੱਲ ਨੂੰ ਧਿਆਨ ਜ਼ਿਆਦਾ ਦੇ ਰਹੇ ਨੇ? ਕੀ ਵਿਧਾਨ ਸਭਾ ਚੋਣ ਲੜਨੀ ਚਾਹੁੰਦੇ ਨੇ? ਕੀ ਆਉਂਦੇ ਸਮੇਂ ਵਿੱਚ charanjit singh channi Vidhan Sabha ਚੋਣ ਲਈ ਜਲੰਧਰ ਦੀ MP ਦੀ ਕੁਰਸੀ ਜਿਹੜੀ ਹੈ ਉਹ ਛੱਡ ਦੇਣਗੇ? ਕੀ ਆਉਂਦੇ ਸਮੇਂ ਦੇ ਵਿੱਚ 2027 ਦੇ ਵਿੱਚ charanjit singh channi Chamkaur Sahib ਤੋਂ ਦੁਬਾਰਾ ਚੋਣ ਲੜਨਗੇ? MLA ਬਣਨਾ ਚਾਹੁੰਦੇ ਆ ਕੀ charanjit singh channi? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ ਔਰ ਇਹ ਸਵਾਲ ਉਸ ਇੱਕ ਫੁਟੇਜ ਨੂੰ ਲੈ ਕੇ ਜਾਂ charanjit singh channi ਦੀ ਉਸ ਇੱਕ ਫੇਰੀ ਨੂੰ ਲੈ ਕੇ, ਜਦੋਂ charanjit singh channi Morinda ਜਾਂਦੇ ਨੇ, ਲੰਘੇ ਦਿਨੀ ਉਹ ਵੀਡੀਓ ਜਿਹੜੀ ਆ ਉਹ ਨਸ਼ਰ ਹੋਈ ਸੋਸ਼ਲ ਮੀਡੀਆ ਦੇ ਉੱਤੇ, ਨਿਊਜ਼ ਚੈਨਲਸ ਦੇ ਉੱਤੇ, ਔਰ charanjit singh channi ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਜ਼ਰੂਰ ਖੜੇ ਹੋਣ ਲੱਗੇ। ਬਿਕਰਮ ਸਿੰਘ ਮਜੀਠੀਆ ਬਾਰੇ charanjit singh channi ਨੇ ਆਪਣੇ ਬਿਆਨ ਵੀ ਸਾਂਝੇ ਕੀਤੇ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਸਵਾਲ ਖੜੇ ਕੀਤੇ। ਪਰ ਇਸ ਸਭ ਦੇ ਬਾਵਜੂਦ ਜੋ ਅਸਲ ਸਵਾਲ ਖੜਾ ਹੋ ਰਿਹਾ ਹੈ, ਚਮਕੌਰ ਸਾਹਿਬ ਨਜ਼ਦੀਕ charanjit singh channi ਦਾ ਹੋਣਾ, ਇਹ ਇਸ ਵੇਲੇ ਦਾ ਵੱਡਾ ਸਵਾਲ ਬਣਿਆ ਹੋਇਆ, ਇਸ ਵੇਲੇ ਦਾ ਵੱਡਾ ਸਵਾਲ ਉੱਭਰ ਕੇ ਸਾਹਮਣੇ ਆ ਰਿਹਾ ਹੈ। ਕੀ ਕੁਝ ਹੋਵੇਗਾ ਉਹ ਵਕਤ ਤੇ ਮੁਨਹਸਰ ਹੈ। 2027 ਨੂੰ ਲੈ ਕੇ charanjit singh channi ਦੇ ਕੀ ਵਿਚਾਰ ਨੇ ਉਹ ਬਿਹਤਰ charanjit singh channi ਦੱਸ ਸਕਦੇ ਨੇ, ਪਰ ਇਸ ਤੋਂ ਪਹਿਲਾਂ ਜੋ ਪ੍ਰਤੱਖ ਹੈ ਉਸ ਤੋਂ ਕੁਝ ਕਿਆਸਰਾਈਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਉਸ ਮੁਤਾਬਕ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਰਹੇ ਹਾਂ। ਇਸ ਨੂੰ ਲੈ ਕੇ charanjit singh channi ਕੀ ਕਹਿੰਦੇ ਨੇ ਜਾਂ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲਦਾ ਉਹ ਵਕਤ ਤੇ ਨਿਰਭਰ ਕਰਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।